ਮਸਲਾ ਤਾਂ ਇਹ ਸਾਰੇ ਧਿਆਰਾਂ ਦਾ ਦੇਣ ਸੀਗੇ ਦੇਖੋ ਕਿੰਨੇ ਦਿਨ ਆਏ ਧਿਆਰਾਂ ਦੇ ਦੇਣ ਚੱਲੀ ਜਾਂਦੇ ਆ ਉਦਦੇ ਲੋਕ ਸਾਰਾ ਪਿੰਡ ਪਰੇਸ਼ਾਨ ਆ ਉਦਦੇ ਦਾ ਸਰਪੰਚ ਸਾਹਿਬ ਕੋਲੇ ਸੰਭਿਆ ਵਾਹੇ ਚਾਰਜੇ ਦਾ ਅਸੀਂ ਪੰਚਾਇਤ ਵਾਲਿਆਂਗੇ ਸਾਡੀ ਨੇ رائے ਨਹੀਂ ਲਈ رائے ਤੋਂ ਬਿਨਾ ਇਹ ਕੰਮ ਕਰਿਆਗਾ ਹੁਣ ਸਾਰਾ ਪਿੰਡ ਦੁਖੀ ਆ ਸਾਡੇ ਘਰੇ ਆ ਕੇ ਧਰਨਾ ਲਾਉਂਦੇ ਆ ਲੋਕ ਕੱਲ 50 ਬੁੜੀਆਂ ਸੀ ਜਿਹੜੀਆਂ ਮੈਂ ਕਰੋ ਮੋੜਨ ਕੀ ਦਿੱਕਤ ਕੀ ਆ ਗਈ ਦਿੱਕਤ ਜੀ ਪਾਣੀ ਨਹੀਂ ਆ ਰਿਹਾ 5 ਦਿਨ ਹੋ ਗਏ ਲਗਾਤਾਰ ਅਸੀਂ ਦੇਖ ਰਹੇ ਹਾਂ ਸਾਰਾ ਪਿੰਡ ਜਾਨੀ ਪਸੂ ਢਾਂਡਾ ਸਭ ਤੜਫ ਰਿਹਾ ਪਾਣੀ ਤੋਂ ਬਿਨਾਂ ਇੱਕ ਤਾਂ ਕਿਉਂ ਦੀ ਮੈਟਰ ਮੋਟਰ ਖਰਾਬ ਆ ਕੋਈ ਹੋਰ ਮੋਟਰ ਕਾਇਰ ਰਹੀ ਜੀ ਸਾਨੂੰ ਤਾਂ ਜਿੱਦੇ ਦਾ ਇਹ ਚਾਰਜ ਲਿਆ ਆ ਇਹਨੇ ਇਹਨੂੰ ਸਾਰੇ 2 ਮਹੀਨੇ ਹੋਇਆ 2 ਮਹੀਨਿਆਂ ਦੇ ਵਿੱਚ ਇਹ ਚੌਥੀ ਤੀਜੀ ਚੌਥੀ ਵਾਰ ਹੋ ਚੁੱਕਾ ਪੰਚਾਇਤ ਦੇ ਮੈਂਬਰਾਂ ਤੁਹਾਨੂੰ ਵੀ ਪਤਾ ਹੋਊ ਵੀ ਮੋਟਰ ਖਰਾਬ ਆ ਕਿ ਨਹੀਂ ਖਰਾਬ ਆ ਮੋਟਰ ਤਾਂ ਖਰਾਬ ਹੀ ਆ ਜੀ ਮੋਟਰ ਖਰਾਬ ਹੁੰਦੀ ਆ ਸਾਨੂੰ ਪਤਾ ਨਹੀਂ ਕਾਰਨ ਕੀ ਆ ਮੋਟਰ ਕਿਉਂ ਖਰਾਬ ਹੁੰਦੀ ਆ ਬਿੰਦੇ ਬਿੰਦੇ ਕਿੰਨੇ ਕ ਖਾਚੇ ਦੀ ਲਾਗਤ ਹੈਗੀ ਹੈ ਜੇ ਇਹਨੂੰ ਦੁਬਾਰੇ ਮੁਰੰਮਤ ਕਰਦੇ ਆ ਮੁਰੰਮਤ ਦਾ ਜੀ ਇਹਦੀ ਹੁਣ ਪਹਿਲਾਂ ਕਰਵਾਈ ਸੀਗੀ ਉਰੋਂ ਲੱਗਿਆ ਸੀ 8-10000 ਰੁਪਇਆ ਕਹਿੰਦਾ ਸੀ ਕਹਿੰਦਾ ਵੀ 8-10000 ਰੁਪਇਆ ਖਰਚ ਆ ਗਿਆ ਸੀ ਤਾਈ ਇਹਦੇ ਨਾਲ ਨਹੀਂ ਗਏ ਤੁਹਾਨੂੰ ਸਹੀ ਗੱਲ ਦੱਸਦੇ ਆ ਅਸੀਂ ਕਿਤੇ ਕਰਵਾਇਆ ਨਹੀਂ ਕੰਮ ਮੋਟਰ ਦਾ ਕੰਮ ਨਹੀਂ ਕਰਵਾਇਆ ਕਿਉਂਕਿ ਅਸੀਂ ਸਹਿਮਤੀ ਨਹੀਂ ਇਹਦੇ ਨਾਲ ਇਸ ਕੰਮ ਦੇ ਵਿੱਚ ਇੱਥੇ ਇਹ ਮੰਗਾ ਜੀ ਇਹ ਵਾਟਰ ਬਾਕਸ ਸਾਨੂੰ ਪਿਛਲੀ ਜੀ ਪੰਚਾਇਤ ਨੂੰ ਵੀ ਸਮਭਾਉਂਦੇ ਸੀ ਅਸੀਂ ਪਰ ਸਾਂਭਿਆ ਨਹੀਂ ਸਰਕਾਰਾਂ ਇਹ ਸਾਰੇ ਕੋਈ ਪਾਸੇ ਉੱਪਰਲਾ ਛੜਾ ਰਹੀਆਂ ਆਣੀਆਂ ਸਾਨੂੰ ਕਹਿੰਦੇ ਸੀ ਕਹਿੰਦੇ ਸ਼ਾਂਭੋ ਅਸੀਂ ਤਲਵੰਤ ਪੰਚਾਇਤ ਤੈਦੂ ਪਹਿਲਾਂ ਲਾਂਗੇ ਉਹਨਾਂ ਨੂੰ ਸਮਭਾਉਂਦੇ ਸੀ ਸਾਂਭਿਆ ਨਹੀਂ ਉਹਨਾਂ ਨੇ ਇਹਨਾਂ ਨੇ ਸਾਂਭ ਲਿਆ ਪੰਚਾਇਤ ਨੇ ਪਰ ਖੜੀ ਸਰਪੰਚ ਨੇ ਇਕੱਲੇ ਨੇ ਸਾਂਭਿਆ ਖੜੀ ਪੰਚਾਇਤ ਨੇ ਸਾਂਭਿਆ ਇਹ ਇਹਨਾਂ ਨੂੰ ਪਤਾ ਕਿ ਲੋਕ ਦੁਖੀ ਹੈ ਬਹੁਤ ਵਾਟਰ ਬਾਕਸ ਇੱਕ ਹੀ ਹੈ ਕਿੰਨੇ ਕਿ ਕਰਾ ਵਾਟਰ ਬਾਕਸ ਇੱਕ ਹੀ ਹੈ ਬਹੁਤ ਕਰਾਂ ਦੋ ਟਾਈ ਸੁੱਕਾ ਪੀ ਹੈ ਪਾਣੀ ਦਾ ਮਸਲਾ ਵੀ ਕਿੰਨੇ ਟਾਈਮ ਤੋਂ ਨਹੀਂ ਆ ਰਿਹਾ ਮੂੰ ਤਾਂ ਤਿੰਨ ਚਾਰ ਮਹੀਨੇ ਹੋ ਗਏ ਹਨ ਰਣਗਰਦਨ ਸਾਨੂੰ ਦਹਾ ਦਿਨ ਆ ਜਾਂਦੀ ਐ ਮੇ ਨਾਲ ਦਿਹਾੜ ਦਿਨ ਆਉਂਦੀ ਐ ਮੇ ਨਾਮ ਦੀ ਹੁਣ ਦਵਾਈ ਦਾ ਮੌਕਾ ਸੀ ਹੁਣ ਪਾਏ ਮੈਨਾਂ ਬਹੁਤ ਔਖਾ ਸੀ ਸਾਫ ਸੋਹਣਿਆ ਕਰਦੇ ਹਾਂ ਮਾਲ ਪਸਾਟ ਆਇਆ ਮਾਰ ਦਾ ਜੋ ਅਕ ਜੱਲਾ ਉਹ ਦੁਨਮਾਣ ਬਣ ਬਹੁਤ ਤੰਗ ਹੁੰਦਾ ਹੁਣ ਤਾਂ ਕਮਾਣ ਵੀ ਸਾਡੇ ਕੋਈ ਨੇੜੇ ਨਹੀਂ ਹੈਗਾ ਜਿਹੜਾ ਪਾਣੀ ਭਰ ਲਾਂਗੇ ਅਸੀਂ ਬਹੁਤ ਪਾਣੀ ਦੀ ਤੰਗੀ ਐ ਅਸੀਂ ਸਰਕਾਰ ਨੂੰ ਆਣੇ ਵੀ ਸਰਕਾਰ ਨੂੰ ਹੋ ਜੇ ਹਾਂ ਇਹ ਹੁਣ ਅਜੇ ਵੀ ਪ੍ਰਾਈਵੇਟ ਹੋ ਜਾਏ ਹੋ ਜੇ ਉਹ ਹੋ ਜੇ ਵਾਹ ਗੱਲਾਂ ਕਰਦੇ ਆ ਪ੍ਰਾਈਵੇਟ ਪੰਚਾਇਤ ਨੇ ਕਰਿਆ ਹਾਂ ਹਾਂ ਜੀ ਪੰਚਾਇਤ ਨੇ ਉਹੀ ਕਹਿੰਦੇ ਜੀ ਮੰਗ ਕੀ ਕਰਦੇ ਆ ਤੁਸੀਂ ਅਸੀਂ ਵਾਂਗ ਹੀ ਕਰਦੇ ਆ ਕਿ ਸਾਨੂੰ ਇਹ ਸਰਕਾਰੀ ਹੋਵੇ ਜਿਵੇਂ ਪਹਿਲਾਂ ਅਸੀਂ ਪਹਿਲਾਂ ਭਰਦੇ ਸੀ ਉਵੇਂ ਭਰ ਲਵੇ ਸਾਨੂੰ ਤੇ ਪਾਣੀ ਸਾਨੂੰ ਆਵੇ ਜਿਵੇਂ ਅੱਗੇ ਆਉਂਦਾ ਸੀ ਸਰਕਾਰੀ ਪਾਣੀ ਸਾਨੂੰ ਉਵੇਂ ਪਾਣੀ ਸਾਨੂੰ ਚਾਹੀਦਾ ਹੁਣ ਕੀ ਪ੍ਰੋਬਲਮ ਕੀ ਆ ਮੋਟਰ ਨੂੰ ਮੋਟਰ ਮੱਚੀ ਆ ਜਾਂ ਕੀ ਪ੍ਰੋਬਲਮ ਉਹ ਨਹੀਂ ਹੁਣ ਪਤਾ ਵੀ ਮੋਟਰ ਮੱਚੀ ਆ ਜਾਂ ਬੰਦ ਕਰੀ ਆ ਜਾਂ ਚੱਲਦੀ ਆ ਪਾਣੀ ਨਹੀਂ ਆਉਂਦਾ ਉਹ ਤਾਂ ਨਹੀਂ ਪਤਾ ਪਾਣੀ ਨਹੀਂ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਦੁੱਖ ਸੁਣਿਆ ਤੇ ਸਾਡਾ ਦੁੱਖ ਤਾਂ ਹਾਂ ਤੱਕ ਪਹੁੰਚਾਇਆ ਸਾਡੇ ਮਸਲਾ ਇਹ ਆ ਜੀ तकरीबन ਲਗਭਗ 4 ਮਹੀਨੇ ਹੋ ਗਏ ਕਹਿੰਦੇ ਅਸੀਂ ਪੰਚਾਇਤ ਕੋਲੇ ਆ ਗਿਆ ਇਹ ਤੇ ਪੰਚਾਇਤ ਨੇ ਮਤਾਫਾ ਕੀ ਦਿੱਤਾ ਪਰ 4 ਮਹੀਨੇ ਤੋਂ ਸਾਡੇ ਪਾਣੀ ਨਹੀਂ ਆ ਰਿਹਾ ਜੇ 4 ਦਿਨ ਮੋਟਰ ਚੱਲਦੀ ਆ 10 ਦਿਨ ਖੜ ਜਾਂਦੀ ਆ 4 ਦਿਨ ਚੱਲਦੀ ਆ 10 ਦਿਨ ਖੜ ਜਾਂਦੀ ਆ ਸਾਡੇ ਪਿੰਡ ਚ ਜਾ ਕੇ ਦੇਖੋ ਘਰ ਘਰ ਇਹ ਹਾਲ ਹੈ ਵੀ ਕਿਸੇ ਦੇ ਪਾਣੀ ਨਹੀਂ ਖੇਤਾਂ ਚੋਂ ਪਾਣੀ ਭਰ ਕੇ ਲਿਆਉਣਾ ਜਾਂ ਕਿਸੇ ਵਾਂਡੀ ਤੋਂ ਪਰਦੇ ਆ ਕਿਸੇ ਕੋਲੇ ਪਾਣੀ ਦਾ ਕੋਈ ਸਾਧਨ ਨਹੀਂ ਉਹ ਟੈਂਕੀ ਦੇ ਤੜੇ ਮੰਗ ਅਸਲ ਮੰਗ ਕੀ ਹੈ ਤੁਹਾਡੀ ਅਸਲ ਮੰਗ ਤਾਂ ਸਾਡੀ ਇਹ ਹੈ ਜੀ ਸਾਨੂੰ ਤਾਂ ਸਰਕਾਰ ਵੱਨੋਂ ਚੱਲਣਾ ਚਾਹੀਦਾ ਸਾਨੂੰ ਪ੍ਰਾਈਵੇਟ ਪੇਟ ਤੇ ਸਾਨੂੰ ਵਿਸ਼ਵਾਸ ਨਹੀਂ ਜੀ ਤੁਸੀਂ ਮਿਲੇ ਹਾਂ ਅਧਿਕਾਰੀਆਂ ਨੂੰ ਕਿਸੇ ਨੂੰ ਇਥੇ ਬਾਬਤ ਪਹਿਲਾਂ ਨਹੀਂ ਜੀ ਅਸੀਂ ਤਾਂ ਕਿਸੇ ਨੂੰ ਨਹੀਂ ਮਿਲੇ ਜੀ ਸਹੀ ਤਾਂ ਹੁਣ ਦੇਖਿਆ ਪਹਿਲਾਂ ਚਲ ਚਰਾਉਂਦੇ ਸੀ ਅਸੀਂ ਆਕੇ ਚੱਲੂਗਾ ਹੁਣ ਤਾਂ ਚੱਲ ਹੀ ਨਹੀਂ ਰਿਹਾ ਚਾਰ ਮਹੀਨੇ ਹੋ ਗਏ ਸਾਡਾ ਚੈਟਨ ਨਹੀਂ ਚੱਲਦਾ ਹੋਣੀ ਚੱਲਦਾ ਮੋਟਰ ਖਰਾਬ ਆ ਜਾਂ ਕੀ ਕੋਈ ਹੋਰ ਪਤਾ ਨਹੀਂ ਹੁਣ ਪੰਜਾਹ ਦਿਨਾਂ ਕਹਿੰਦੇ ਮੋਟਰ ਮੱਚੀ ਵੀ ਆ ਜੀ ਹੁਣ ਪਤਾ ਨਹੀਂ 6 ਦਿਨ ਹੋ ਗਏ 7 ਤੇ ਕਹਿੰਦੇ ਮੋਟਰ ਮੱਚੀ ਵੀ ਆ ਜੀ ਅਜੇ ਤੱਕ ਮਾਲਾਇਆ ਕੋਈ ਪਹੁੰਚਿਆ ਤੁਹਾਡੇ ਕੋਲ ਨਹੀਂ ਜੀ ਹਜੇ ਤਾਂ ਕੋਈ ਨਹੀਂ ਪਹੁੰਚਿਆ ਜੀ ਤੁਸੀਂ ਆਏ ਆ ਸਭ ਤੋਂ ਪਹਿਲਾਂ ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ ਜੀ ਮਾਵਾਲਾ ਜੀ ਸਾਡੇ ਦਾ ਇਹ ਜ਼ਿੰਮੇਵਾਰੀ ਜੀ ਪੰਚਾਇਤ ਨੇ ਸਾਂਭ ਲਈ ਪਹਿਲਾਂ ਇਹ ਸਰਕਾਰੀ ਜਿਹਾ ਇਹ ਸਾਨੂੰ ਸਰਕਾਰੀ ਹੋਣੀ ਚਾਹੀਦੀ ਹੈ ਪੰਚਾਇਤ ਦੇ ਸਾਨੂੰ ਕੋਈ ਵਿਰੋਧਾ ਨਹੀਂ ਪੰਚਾਇਤ ਤਾਂ ਚਲਾਉਂਦੇ ਜਦੋਂ ਕੀ ਕਰੇ ਖੜਾ ਜਾਂਦੇ ਪੰਚਾਇਤ ਨੇ 100 ਰੁਪਏ ਦਾ ਬਿੱਲ ਕਰਤਾ ਬਿੱਲ ਦਾ 65 ਰੁਪਏ 100 ਰੁਪਏ ਬਿੱਲ ਕੌਣ ਭਰਦੂ ਪੰਚਾਇਤ ਨੂੰ ਜੀ ਸਰਕਾਰੀ ਬਿੱਲ ਭਰੂਗਾ ਅਗਲਾ ਜੋ ਸਰਕਾਰੀ ਬਿੱਲ ਕਿੰਨੇ ਦਿਨਾਂ ਤੋਂ ਆ ਰਿਹਾ ਹੈਗਾ ਇੱਥੇ ਹੁਣ ਪਾਣੀ ਤੁਹਾਡੇ ਇਹਦਾ ਪਾ ਕਿਤੇ ਬੰਦ ਕਰ ਕਹਿੰਦੇ ਛੱਡ ਲੈਂਦੇ ਆ ਹੁਣ ਆ ਮੋਟਰ ਜਿੰਦਾਲਾ ਨੂੰ ਹਫਤਾ ਹੋ ਗਿਆ ਨਹੀਂ ਪਰ ਚੱਲਦੀ ਆ ਇਨੀ ਪਤਾ ਖਰਾਬ ਹੈ ਇਹਨੂੰ ਇਹਨੂੰ ਕਹਿੰਦਾ ਖਰਾਬ ਨੂੰ ਘਰੇ ਜਾਂਦਾ ਉਹਨੂੰ ਪੁੱਠਾ ਬੋਲਦਿਆ ਜੀ ਪੰਚਾਇਤ ਨੇ ਪ੍ਰਾਈਵੇਟ ਕੀਤਾ ਹਾਂਜੀ ਪੰਚਾਇਤ ਨੇ ਕਰਾਇਆ ਪ੍ਰਾਈਵੇਟ ਇਹ ਹਾਂਜੀ ਸਰਕਾਰੀ ਸਰਕਾਰੀ ਬੰਦਾ ਇਹਦੀ ਪੰਚਾਇਤ ਨੇ ਮਤਾ ਪਾ ਕੇ ਸਰਕਾਰੀ ਦੀਪਗੜ੍ਹ ਲਾਤਾ ਜੀ ਮੁੰਡਾ ਮੈਂ ਕਿਹਨੇ ਆਲਾ ਨੇ ਜਿਹੜਾ ਮਤਾ ਪਾ ਕੇ ਦਿੱਤਾ ਇਹਨਾਂ ਨੇ ਕੋਈ ਬੰਦਾ ਹੋਣਾ ਚਾਹੀਦਾ ਮੰਗ ਜੀ ਸਰਕਾਰੀ ਹੋਣੀ ਚਾਹੀਦੀ ਉਹ ਹੀ ਬੰਦਾ ਇੱਥੇ ਹੋਣਾ ਚਾਹੀਦਾ ਜਿਹੜਾ ਦੀਪਗੜ੍ਹ ਗਿਆ ਮੁੰਡਾ ਉਹ ਨਾ ਆਪੇ ਹੋਰ ਹਾਂ ਸਿੱਧਾ ਹਨ ਮੋਟਰ ਚੱਲ ਨਹੀਂ ਜਾਈ ਦੇ ਅੱਜ ਹੱਦ ਦੀ ਪਾਣੀ ਵੀ ਨਾਲ ਬਹੁਤ ਔਖੀਆਂ ਸੀ ਸਰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਹਨਾ ਬਾਦੂ ਘਟੂ ਗੱਲ ਮੈਂ ਕਰਨੀ ਨਿਗੀ ਮੈਂ ਜਿਹੜੀਆਂ ਕੋਈ ਸਚਾਈ ਵਾਲੀਆਂ ਗੱਲਾਂ ਉਹ ਪੰਜਾਂ ਅਲਸੋਂ ਦੱਸ ਦੇਣਾ ਸਰ ਗੱਲ ਇਦਾਂ ਗੀ ਵੀ ਇਹ ਅੱਜ ਤੋਂ ਪਹਿਲਾਂ ਤਿੰਨ ਵਾਰ ਮੋਟਰ ਮੱਚੀ ਠੀਕ ਆ ਇਹ ਕਦੇ ਉਹਦੀ ਸਾਫਟ ਟੁੱਟ ਜਾਂਦੀ ਆ ਦੇਖੋ ਇਹ ਮਿਸਤਰ ਗਾ ਨੂੰ ਪਤਾ ਵੀ ਕੀ ਹੋਣਾ ਇਹਦਾ ਹਨਾ ਅਸੀਂ ਤਾਂ ਲੋਡ ਕਰਾਉਣ ਵਾਲਿਆਂ ਜਾਂ ਪੈਸੇ ਲਾ ਦਾਂਗੇ ਭਾਈ ਜਦੋਂ ਤਿੰਨ ਚਾਰ ਵਾਰ ਇਹ ਉਹੀ ਇਹਨੂੰ ਕਹਿੰਦੇ ਵੀ ਨੁਕਸ ਪੈ ਗਿਆ ਜਦੋਂ ਇਹਨੂੰ ਕਹਿੰਨਾ ਲੁੱਕ ਵਾਲੇ ਕਾਲੇ ਨੂੰ ਸਾਨੂੰ ਤਾਂ ਇਹਦੇ ਬਾਰੇ ਮੋਟਰ ਵਾਲੇ ਕੀ ਪਤਾ ਜਿਹੜੇ ਬੰਦੇ ਬੰਦਿਆ ਜਾਂ ਇਹਨਾਂ ਨੂੰ ਨਹੀਂ ਪਤਾ ਇਹਦੇ ਬਾਰੇ ਨਾ ਵੀ ਕੀ ਪ੍ਰੋਬਲਮ ਹੈ ਇਹਨੂੰ ਹਨਾ ਇਹ ਉਹੀ 5000 ਰੇ ਲੈ ਲੈਣ ਦਾ ਕੜਾਈ ਪਵਾਈ ਦਾ 5 ਉੱਥੇ ਦਵਾਣ ਦਾਗਾ ਆ ਤੀਜੀ ਾਰ ਕੰਮ ਹੋ ਗਿਆ ਚਲ ਹੁਣ ਵੀ ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਹੋ ਗਿਆ ਉਸ ਤੋਂ ਬਾਅਦ ਹੀ ਦੇਖੋ ਹਨਾ ਬਿਸ਼ਕਰਮਾਂ ਦਾ ਕਰਕੇ ਕੰਮ ਨਹੀਂ ਕਰਦੇ ਮਿਸਤਰੀ ਹੁਣ ਬਿਸ਼ਕਰਮਾਂ ਦਾ ਅੱਜ ਭੋਗ ਪਿਆ ਮੈਂ ਭੋਗਤੀ ਆਇਆ ਮੈਂ ਕਿਹਾ ਵੀ ਚਲੋ ਮੋਟਰ ਪਵਾ ਦਿੰਨੇ ਆਪਾਂ ਨਾ ਤਾਂ ਆਈ ਕਹਿੰਦੇ ਆ ਵੀ ਭਾਈ ਤੂੰ ਚਲਾ ਲਾ ਨਾ ਆਈ ਕਹਿੰਦੇ ਆ ਮੋਟਰ ਵੀ ਨਹੀਂ ਪਾਉਣ ਦਿੰਦੇ ਫਿਰ ਮੈਂ ਕਿਧਰ ਨੂੰ ਜਾਵਾਂ ਤਾਂ ਸੱਨੇ ਵਿਚਾਲੇ ਡਿਆ ਮੈਂ ਤਾਂ ਲਿਖ ਕੇ ਦੇਣਾ ਮੈਂ ਕੀ ਕਰਨਾਗਾ ਇਹ ਮੈਂ ਬਾਰਡਰ ਬਾਕਸ ਦਾ ਚਲਾ ਕੇ ਚਲੋ ਲੋਕ ਚਲਾਉਣ ਤੇ ਨਾ ਚਲਾਉਣ ਸਰਕਾਰ ਚਲਾਵੇ ਸਰਕਾਰ ਸਾਨੂੰ ਮਜਬੂਰ ਕਰਦੀ ਆ ਵੀ ਤੁਸੀਂ ਚਲਾਓ ਭਾਈ ਮੈਂ ਕਿਹਾ ਮੈਂ ਸਾਨੂੰ ਕਹਿੰਦਾ ਕੇ ਮੈਂ ਕਿੰਨੇ ਤੇ ਲਿਆਂਦਾ ਹੁਣ ਧਿਆਨ ਦੇ ਵਿੱਚ ਵੀ ਹਾਂਜੀ ਹਾਂਜੀ ਮੈਂ ਤੜਕੇ ਦੇ ਘੜ ਤੋਂ ਘੜ 10 ਫੂਨ ਲਾਤੇ ਇਹਨਾਂ ਦੇ ਸਾਰਿਆਂ ਮਲਾਜ਼ਮਾਂ ਨੂੰ ਵੱਡੇ ਵੱਡਿਆਂ ਨੂੰ ਆਪਾਂ ਧਿਆਨ ਜਿਹਾਦਾ ਵੀ ਅਸੀਂ ਨਹੀਂ ਚਲਾ ਸਕਦੇ ਭਾਈ ਇਹਨੂੰ ਇਹਨੂੰ ਆਪ ਦੀ ਨਹੀਂ ਚਲਾਓ ਨਾ ਚਲਾਓ ਸਾਡੇ ਮੋਟਰ ਪਾ ਕੇ ਦਿਓ ਹੁਣ ਐਂ ਲਾ ਲਓ ਵੀ ਜਿਹੜੇ ਜਿਹੜੇ ਵਾਰਡਾਂ ਦੇ ਵਿੱਚ ਪਾਣੀ ਨਹੀਂ ਸੀਗਾ ਸਰ ਹੁਣ 9 ਮੋਟਰਾਂ ਲਵਾਈਆਂ ਮੈਂ ਹੈ 9 ਮੋਟਰਾਂ ਦੇ ਵਿੱਚੋਂ ਹਰ ਇੱਕ ਬੰਦਾ ਐਂ ਲਾ ਲਓ ਵੀ ਪਾਈਪਾਂ ਪਾ ਕੇ ਇੰਨਾ ਕੁ ਤਾਂ ਕੰਮ ਕਰ ਹੀ ਸਕਦਾ ਗਲੇ ਪਾਈਪਾਂ ਪਾ ਕੇ ਆਪਾਂ ਪਾਣੀ ਘਰੇ ਨੂੰ ਲੈ ਜੀਏ ਹੁਣ ਸਿਰ ਮੇਰੇ ਦਾ ਟੈਂਕੀ ਵੀ ਲੈ ਬਾਹਰ ਚ ਕਢਾਈ ਗਈ ਮੈਂ ਕਹਿੰਦਾ ਵੀ ਆਹ ਟੈਂਕੀ ਪਾਣੀ ਭਰ ਕੇ ਦੱਸੋ ਭਾਈ ਕਿੱਥੇ ਚਾਹੀਦਾ ਸੱਡੇ ਆਉਣੇ ਆ ਹੋਰ ਮੈਂ ਕੀ ਕਰਾਂ ਹੁਣ ਕੋਸ਼ਿਸ਼ ਕਰੋਗੇ ਤੁਸੀਂ ਹਾਂਜੀ ਮੈਂ ਦੇਖੋ ਜੀ ਮੈਂ ਤਾਂ ਮੋਟਰ ਪਵਾਉਣ ਨੂੰ ਅੱਜ ਵੀ ਤਿਆਰ ਹਾਂ ਇਹ ਹੁਣ ਕਹਿੰਦੇ ਮੈਨੂੰ ਵੀ ਤੂੰ ਬਾਰਡਰ ਬਗ ਛੱਡ ਫਿਰ ਉਹ ਆਪਦੇ ਹਿਸਾਬ ਨਾਲ ਪਹੁੰਚਣਗੇ ਮਹਿਕਮੇ ਵਾਲੇ ਹੁਣ ਜਿਹੜੇ ਇਹ ਇਹ ਲੁੱਪਾ ਵਾਲਾ ਘਾਲ ਅੱਜ ਤੇ ਐਂ ਬੋਲਦਾਗਾ ਇਹਦਾ ਕੀ ਹੈ ਜੀ ਹੁਣ ਕੀ ਪਤੇ ਹੀ ਮਚਾਉਂਦਾ ਹੋਵੇ ਸਾਨੂੰ ਤੇ ਇਹਦੀ ਦੀ ਸੱਕ ਆ ਗਈ ਕੋ ਜਦੋਂ ਇਹਨੂੰ ਹੀ ਪਤਾ ਹੁੰਦਾ ਸਭ ਤੋਂ ਪਹਿਲਾਂ ਇਹ ਹੀ ਦੱਸਦਾ ਹੁੰਦਾ ਵੀ ਮੋਟਰ ਮਚ ਗਈ ਜਾਂ ਹੋ ਗਿਆ ਮੋਟਰ ਦਾ ਮੋਟਰ ਹੁਣ ਇੱਕ ਮਹੀਨੇ ਦੇ ਵਿੱਚ ਹੀ ਦੱਸਦਾ ਆ ਰਹੀ ਥੋੜੋ ਮਚਦੀ ਹੁੰਦੀ ਆ ਕਿੰਨਾ ਖਰਚਾ ਦੇਣਾ ਕਿ ਨਾ ਖਰਚਾ 10000 ਰੁਪਏ ਆ ਜਾਂਦਾ ਜੀ ਹੁਣ ਪਹਿਲਾਂ ਦੀ ਸਾਬਟ ਬਰਨਾਲੇ ਉਸਮਾਨ ਲਿਆ ਇਹਦੇ ਬੈਰੂng ਬੂਰੰਗ ਪਤਾ ਨਹੀਂ ਪਹਿਲੀ ਏਰ ਕਿਵੇਂ ਪਾਈ ਦੂਜੇ ਦਿਨ ਹੀ ਉਹਦੀ ਟੁੱਟ ਗਈ ਫੇਰ ਸਾਫਟ ਕਹਿੰਦੇ ਇਹਦਾ ਤਾਂ ਦਿਨ ਉੱਥੇ ਪੁੱਛਿਆ ਮੈਸਟਰਾਂ ਨੂੰ ਉਹ ਕਹਿੰਦੇ ਇਹਨਾਂ ਨੇ ਥੱਲੇ ਵਾਲਾ ਇਹਦਾ ਇੱਕ ਲੋਕ ਜਿਹਾ ਹੁੰਦਾ ਕਹਿੰਦੇ ਉਹ ਨਹੀਂ ਇਹਨਾਂ ਨੇ ਸਹੀ ਲਾਇਆ ਹੁਣ ਕਸੂਰ ਇਹਨਾਂ ਚ ਨਿਕਲਦਾ ਮੇਰੇ ਚ ਮਸਲਾ ਤਾਂ ਇਹ ਸਾਰੇ ਧਿਆਰਾਂ ਦਾ ਦੇਣ ਸੀਗੇ ਦੇਖੋ ਕਿੰਨੇ ਦਿਨ ਆਏ ਧਿਆਰਾਂ ਦੇ ਦੇਣ ਚੱਲੀ ਜਾਂਦੇ ਆ ਉਦੋਂ ਲੋਕ ਸਾਰਾ ਪਿੰਡ ਪਰੇਸ਼ਾਨ ਉਦੇ ਦਾ ਸਰਪੰਚ ਸਾਹਿਬ ਕੋਲੇ ਸਾਂਭਿਆ ਵਾਹੇ ਚਾਰਜ ਇਹਦਾ ਅਸੀਂ ਪੰਚਾਇਤ ਆਲੇ ਆਗੇ ਸਾਡੀ ਨੇ رائے ਨਹੀਂ ਲਈ رائے ਤੋਂ ਬਿਨਾ ਇਹ ਕੰਮ ਕਰਿਆਗਾ ਹੁਣ ਸਾਰਾ ਪਿੰਡ ਦੁਖੀ ਆ ਸਾਡੇ ਘਰੇ ਆ ਕੇ ਧਰਨਾ ਲਾਉਂਦੇ ਆ ਲੋਕ ਕੱਲ 50 ਬੁੜੀਆਂ ਸੀ ਜਿਹੜੀਆਂ ਮੈਂ ਕਰੋ ਮੋੜ ਨਾ ਕੀ ਦਿੱਕਤ ਕੀ ਆ ਗਈ ਦਿੱਕਤ ਜੀ ਪਾਣੀ ਨਹੀਂ ਆ ਰਿਹਾ 5 ਦਿਨ ਹੋ ਗਏ ਲਗਾਤਾਰ ਅਸੀਂ ਦੇਖ ਰਹੇ ਆ ਸਾਰਾ ਪਿੰਡ ਜਾਨੀ ਪਸ਼ੂ ਢਾਂਡਾ ਸਭ ਤੜਫ ਰਿਹਾ ਪਾਣੀ ਤੋਂ ਬਿਨਾ ਦਿੱਕਤ ਕਿਉਂ ਦੀ ਮੈਟਰ ਮੋਟਰ ਖਰਾਬ ਹੈ ਕੋਈ ਹੋਰ ਮੋਟਰ ਕਹਿ ਰਿਹਾ ਜੀ ਸਾਨੂੰ ਤਾਂ ਜਿੱਦੇ ਦਾ ਇਹ ਚਾਰਜ ਲਿਆ ਇਹਨੇ ਇਹਨੂੰ ਸਾਰੇ 2 ਮਹੀਨੇ ਹੋਇਆ 2 ਮਹੀਨਿਆਂ ਦੇ ਵਿੱਚ ਇਹ ਚੌਥੀ ਜੀ ਜੀ ਚੌਥੀ ਵਾਰ ਹੋ ਚੁੱਕਾ ਪੰਚਾਇਤ ਦੇ ਮੈਂਬਰਾਂ ਤੁਹਾਨੂੰ ਹੀ ਪਤਾ ਹੋਊ ਵੀ ਮੋਟਰ ਖਰਾਬ ਹੈ ਕਿ ਨਹੀਂ ਖਰਾਬਾ ਮੋਟਰ ਤਾਂ ਖਰਾਬ ਹੀ ਆ ਜੀ ਮੋਟਰ ਖਰਾਬ ਹੁੰਦੀ ਆ ਸਾਨੂੰ ਪਤਾ ਨਹੀਂ ਕਾਰਨ ਕੀ ਆ ਮੋਟਰ ਕਿਉਂ ਖਰਾਬ ਹੁੰਦੀ ਆ ਬਿੰਦੇ ਬਿੰਦੇ ਕਿੰਨੇ ਕ ਖਾਚੇ ਦੀ ਲਾਗਤ ਹੈਗੀ ਹੈ ਜਿਹਨੂੰ ਦੁਬਾਰੇ ਮੁਰੰਮਤ ਕਰਦੇ ਆ ਮੁਰੰਮਤ ਦਾ ਹੀ ਇਹਦੀ ਹੁਣ ਪਹਿਲਾਂ ਕਰਵਾਈ ਸੀਗੀ ਉਰੋਂ ਲੱਗਿਆ ਸੀ 8-10000 ਰੁਪਿਆ ਕਹਿੰਦਾ ਸੀ ਕਹਿੰਦਾ ਵੀ 8-10000 ਰੁਪਿਆ ਖਰਚਾ ਆ ਗਿਆ ਸੀ ਤਾਈ ਇਹਦੇ ਨਾਲ ਨਹੀਂ ਗਏ ਤੁਹਾਨੂੰ ਸਹੀ ਗੱਲ ਦੱਸਦੇ ਆ ਅਸੀਂ ਕਿਤੇ ਕਰਵਾਇਆ ਨਹੀਂ ਕੰਮ ਮੋਟਰ ਦਾ ਕੰਮ ਨਹੀਂ ਕਰਵਾਇਆ ਕਿਉਂਕਿ ਅਸੀਂ ਸਹਿਮਤੀ ਨਹੀਂ ਇਹਦੇ ਨਾਲ ਇਸ ਸਰਕਾਰਾਂ ਸਾਰੇ ਕੋਈ ਪਾਸੇ ਪੱਲਾ ਛੜਾ ਰਹੀਆਂ ਆਣੀਆਂ ਸਾਨੂੰ ਕਹਿੰਦੇ ਸੀ ਕਹਿੰਦੇ ਸ਼ਾਂਭੂ ਅਸੀਂ ਤਲਵੰਤ ਪੰਚਾਇਤ ਤੈਦੂ ਪਹਿਲਾਂ ਲਾਂਗੇ ਉਹਨਾਂ ਨੂੰ ਸਮਾਉਂਦੇ ਸੀ ਸਾਂਭਿਆ ਨਹੀਂ ਉਹਨਾਂ ਨੇ ਇਹਨਾਂ ਨੇ ਹੀ ਸਾਂਭ ਲਿਆ ਪੰਚਾਇਤ ਨੇ ਪਰ ਖੜੀ ਸਰਪੰਚ ਨੇ ਇਕੱਲੇ ਨੇ ਸਾਂਭਿਆ ਖੜੀ ਪੰਚਾਇਤ ਨੇ ਸਾਂਭਿਆ ਇਹ ਇਹਨਾਂ ਨੂੰ ਪਤਾ ਕਿ ਲੋਕ ਦੁਖੀ ਹੈ ਬਹੁਤ ਵਾਟਰ ਬਾਕਸ ਇੱਕ ਹੀ ਹੈ ਕਿੰਨੇ ਕਿਆ ਕਰਾਂਗੇ ਵਾਟਰ ਬਾਕਸ ਇੱਕ ਹੀ ਹੈ ਬਹੁਤ ਕਰਾਂ ਦੋ ਟਾਈ ਸੁੱਕਾ ਪੀ ਹੈ ਪਾਣੀ ਦਾ ਮਸਲਾ ਵੀ ਕਿੰਨੇ ਟਾਈਮ ਤੋਂ ਨਹੀਂ ਆ ਰਿਹਾ ਉਹ ਤਾਂ 3-4 ਮਹੀਨੇ ਹੋ ਗਏ ਹਨ ਰਾਨਗਰਦਨ ਸਾਨੂੰ ਦਸ ਦਿਨ ਆ ਜਾਂਦੀ ਐ ਮੀਨਾਉਂਦੀ ਦਸ ਦਿਨ ਆਉਂਦੀ ਨਹੀਂ ਨਾਮ ਦੀ ਹੁਣ ਦਵਾਈ ਦਾ ਮੌਕਾ ਸੀ ਹੁਣ ਪਾਣੀ ਪਿਆਣਾ ਬਹੁਤ ਔਖਾ ਸੀ ਸਾਫ ਪਾਣੀ ਕਰਨ ਦੇ ਮਾਲ ਤੋਂ ਸਕੇ ਆਇਆ ਮਰਦਾ ਜੋ ਆਖ ਜੱਲਾ ਉਹ ਦੁਨੀਆਂ ਬੰਦ ਬਹੁਤ ਤੰਗ ਹੁੰਦਾ ਹੁਣ ਦਾਣਕ ਮਾਣ ਵੀ ਸਾਡੇ ਕੋਈ ਨੇੜੇ ਨਹੀਂ ਹੈਗਾ ਜਿਹੜਾ ਪਾਣੀ ਭਰ ਲਾਂਗੇ ਅਸੀਂ ਬਹੁਤ ਪਾਣੀ ਦੀ ਤੰਗੀ ਐ ਅਸੀਂ ਸਰਕਾਰ ਨੂੰ ਆਣੇ ਦੀ ਸਰਕਾਰ ਹੋ ਜਾਈ ਹਾਂ ਇਹ ਹੁਣ ਅਜੇ ਵੀ ਪ੍ਰਾਈਵੇਟ ਹੋ ਜਾਏ ਹੋ ਜਾਈ ਉਹ ਹੋਰੀ ਬੰਗਲਾਂ ਕਰਦੇ ਆ ਪ੍ਰਾਈਵੇਟ ਪੰਚਾਇਤ ਨੇ ਕਰਿਆ ਹਾਂ ਹਾਂ ਜੀ ਪੰਚਾਇਤ ਨੇ ਉਹੀ ਕਹਿੰਦੇ ਮੰਗ ਕੀ ਕਰਦੇ ਆ ਤੁਸੀਂ ਅਸੀਂ ਮੰਗ ਹੀ ਕਰਦੇ ਆ ਸਾਨੂੰ ਤੇ ਸਰਕਾਰੀ ਹੋਵੇ ਜਿਵੇਂ ਬੈਲ ਅਸੀਂ ਪਹਿਲਾਂ ਭਰਦੇ ਸੀ ਉਵੇਂ ਬੈਲ ਆਵੇ ਸਾਨੂੰ ਤੇ ਪਾਣੀ ਸਾਨੂੰ ਆਵੇ ਜਿਵੇਂ ਅੱਗੇ ਆਉਂਦਾ ਸੀ ਸਰਕਾਰੀ ਪਾਣੀ ਸਾਨੂੰ ਉਵੇਂ ਪਾਣੀ ਸਾਨੂੰ ਚਾਹੀਦਾ ਹੁਣ ਕੀ ਪ੍ਰੋਬਲਮ ਕੀ ਆ ਮੋਟਰ ਨੂੰ ਮੋਟਰ ਮੱਚੀ ਆ ਜਾਂ ਕੀ ਪ੍ਰੋਬਲਮ ਆ ਉਹ ਨਹੀਂ ਹੁਣ ਪਤਾ ਵੀ ਮੋਟਰ ਮੱਚੀ ਆ ਜਾਂ ਬੰਦ ਕਰੀ ਆ ਜਾਂ ਚੱਲਦੀ ਆ ਪਾਣੀ ਨਹੀਂ ਆਉਂਦਾ ਉਹ ਤਾਂ ਨਹੀਂ ਪਤਾ ਪਾਣੀ ਨਹੀਂ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਦੁੱਖ ਸੁਣਿਆ ਤੇ ਸਾਡਾ ਦੁੱਖ ਤਾਂ ਤੱਕ ਪਹੁੰਚਾਇਆ ਸਾਡੇ ਮਸਲਾ ਇਹ ਹੈ ਜੀ तकरीबन ਲਗਭਗ 4 ਮਹੀਨੇ ਹੋ ਗਏ ਕਹਿੰਦੇ ਅਸੀਂ ਪੰਚਾਇਤ ਕੋਲੇ ਆ ਗਿਆ ਇਹ ਤੇ ਪੰਚਾਇਤ ਨੇ ਮਤਾਫਾ ਕੇ ਦਿੱਤਾ ਪਰ 4 ਮਹੀਨੇ ਤੋਂ ਸਾਡੇ ਪਾਣੀ ਨਹੀਂ ਆ ਰਿਹਾ ਜੇ 4 ਦਿਨ ਮੋਟਰ ਚੱਲਦੀ ਆ 10 ਦਿਨ ਖੜ ਜਾਂਦੀ ਆ 4 ਦਿਨ ਚੱਲਦੀ ਆ 10 ਦਿਨ ਖੜ ਜਾਂਦੀ ਆ ਸਾਡੇ ਪਿੰਡ ਚ ਜਾ ਕੇ ਦੇਖੋ ਘਰ ਘਰ ਇਹ ਹਾਲ ਹੈ ਕਿ ਕਿਸੇ ਦੇ ਪਾਣੀ ਨਹੀਂ ਖੇਤਾਂ ਚ ਪਾਣੀ ਭਰ ਕੇ ਲੈਉਣੇ ਜਾਂ ਕੇ ਇੱਕ ਵਾਂਢੀ ਤੋਂ ਪਰਦੇ ਆ ਕਿਸੇ ਕੋਲੇ ਪਾਣੀ ਦਾ ਕੋਈ ਸਾਧਨ ਨਹੀਂ ਹਣ ਟੈਂਕੀ ਦੇ ਚੜ੍ਹੋਂ ਮੰਗ ਅਸਲ ਮੰਗ ਕੀ ਹੈ ਤੁਹਾਡੀ ਅਸਲ ਮੰਗ ਤਾਂ ਸਾਡੀ ਇਹ ਹੈ ਜੀ ਸਾਨੂੰ ਤਾਂ ਸਰਕਾਰ ਵੱਨੋਂ ਚੱਲਣਾ ਚਾਹੀਦਾ ਸਾਨੂੰ ਪ੍ਰਾਈਵੇਟ ਪੇਟ ਤੇ ਸਾਨੂੰ ਵਿਸ਼ਵਾਸ ਨਹੀਂ ਜੀ ਤੁਸੀਂ ਮਿਲੇ ਹਾਂ ਅਧਿਕਾਰੀਆਂ ਨੂੰ ਕਿਸੇ ਨੂੰ ਇਥੇ ਬਾਬਤ ਪਹਿਲਾਂ ਨਹੀਂ ਜੀ ਅਸੀਂ ਤਾਂ ਕਿਸੇ ਨੂੰ ਨਹੀਂ ਮਿਲੇ ਜੀ ਸਹੀ ਤਾਂ ਹੁਣ ਦੇਖਿਆ ਪਹਿਲਾਂ ਚਲ ਚਰਾਉਂਦੇ ਸੀ ਅਸੀਂ ਆਕੇ ਚੱਲੂਗਾ ਹੁਣ ਤਾਂ ਚੱਲ ਹੀ ਨਹੀਂ ਰਿਹਾ ਚਾਰ ਮਹੀਨੇ ਹੋ ਗਏ ਸਾਡਾ ਚੈਟਨ ਨਹੀਂ ਚੱਲਦਾ ਹੋਣੀ ਚੱਲਦਾ ਮੋਟਰ ਖਰਾਬ ਆ ਜਾਂ ਕੀ ਕੋਈ ਹੋਰ ਪਤਾ ਨਹੀਂ ਹੁਣ ਪੰਜਾਹ ਦਿਨਾਂ ਕਹਿੰਦੇ ਮੋਟਰ ਮੱਚੀ ਵੀ ਆ ਜੀ ਹੁਣ ਪਤਾ ਨਹੀਂ 6 ਦਿਨ ਹੋ ਗਏ 7 ਤੇ ਕਹਿੰਦੇ ਮੋਟਰ ਮੱਚੀ ਵੀ ਆ ਜੀ ਅਜੇ ਤੱਕ ਮਾਲਾਇਆ ਕੋਈ ਪਹੁੰਚਿਆ ਤੁਹਾਡੇ ਕੋਲ ਨਹੀਂ ਜੀ ਹਜੇ ਤਾਂ ਕੋਈ ਨਹੀਂ ਪਹੁੰਚਿਆ ਜੀ ਤੁਸੀਂ ਆਏ ਆ ਸਭ ਤੋਂ ਪਹਿਲਾਂ ਸਾਡੇ ਕੋਲ ਅਜੇ ਤੱਕ ਕੋਈ ਨਹੀਂ ਆਇਆ ਜੀ ਮਾਵਾਲਾ ਜੀ ਸਾਡੇ ਦਾ ਇਹ ਜ਼ਿੰਮੇਵਾਰੀ ਜੀ ਪੰਚਾਇਤ ਨੇ ਸਾਂਭ ਲਈ ਪਹਿਲਾਂ ਇਹ ਸਰਕਾਰੀ ਜਿਹਾ ਇਹ ਸਾਨੂੰ ਸਰਕਾਰੀ ਹੋਣੀ ਚਾਹੀਦੀ ਹੈ ਪੰਚਾਇਤ ਦੇ ਸਾਨੂੰ ਕੋਈ ਵਿਰੋਧਾ ਨਹੀਂ ਪੰਚਾਇਤ ਤਾਂ ਚਲਾਉਂਦੇ ਜਦੋਂ ਜਿਹੜੇ ਖੜਾ ਜਾਂਦੇ ਪੰਚਾਇਤ ਨੇ 100 ਰੁਪਏ ਦਾ ਬਿੱਲ ਕਰਤਾ ਬਿੱਲ ਦਾ 65 ਵੇ 100 ਰੁਪਏ ਬਿੱਲ ਕੌਣ ਭਰਦੂ ਪੰਚਾਇਤ ਨੂੰ ਜੀ ਸਰਕਾਰੀ ਬਿੱਲ ਭਰੂਗਾ ਅਗਲਾ ਜੋ ਸਰਕਾਰੀ ਬਿੱਲ ਕਿੰਨੇ ਦਿਨਾਂ ਤੋਂ ਆ ਰਿਹਾ ਹੈਗਾ ਇੱਥੇ ਹੁਣ ਪਾਣੀ ਤੁਹਾਡੇ ਇਹਦਾ ਪਾਣੀ ਇਹਦੇ ਬੰਦਾ ਕਰਨੇ ਕਿਨ ਛੱਡ ਲੈਂਦੇ ਆ ਹੁਣ ਆ ਮੋਟਰ ਜਿੰਦਾ ਲਾਈ ਨੂੰ ਹਫਤਾ ਹੋ ਗਿਆ ਇਹ ਨਹੀਂ ਬਤਾ ਚੱਲਦੀ ਆ ਕਿ ਨਹੀਂ ਬਤਾ ਖਰਾਬ ਆ ਇਹਨੂੰ ਇਹਨੂੰ ਕਹਿੰਦਾ ਖਰਾਬ ਨੂੰ ਘਰੇ ਜਾਂਦਾ ਇਹਨੂੰ ਪੁੱਠਾ ਬੋਲਦਿਆ ਜੀ ਪੰਚਾਇਤ ਨੇ ਪ੍ਰਾਈਵੇਟ ਕੀਤਾ ਹਾਂਜੀ ਪੰਚਾਇਤ ਨੇ ਕਰਾਇਆ ਪ੍ਰਾਈਵੇਟ ਇਹ ਹਾਂਜੀ ਸਰਕਾਰੀ ਸਰਕਾਰੀ ਬੰਦਾ ਇਹਦੀ ਪੰਚਾਇਤ ਨੇ ਮਤਾ ਪਾ ਕੇ ਸਰਕਾਰੀ ਦੀਵਗੜ ਲਾਤਾ ਜੀ ਮੁੰਡਾ ਮੈਂ ਕਿਹਨੇ ਆਲਾ ਨੇ ਜਿਹਨਾਂ ਮਤਾ ਪਾ ਕੇ ਦਿੱਤਾ ਇਹਨਾਂ ਨੇ ਉਹੀ ਬੰਦਾ ਹੋਣਾ ਚਾਹੀਦਾ ਮੰਗਦੇ ਹਾਂ ਸਰਕਾਰੀ ਹੋਣੀ ਚਾਹੀਦੀ ਉਹੀ ਬੰਦਾ ਇੱਥੇ ਹੋਣਾ ਚਾਹੀਦਾ ਜਿਹੜਾ ਦੀਵਗੜ ਗਿਆ ਮੁੰਡਾ ਉਹ ਨਾ ਆਵੇ ਹੋਰ ਹਾਂ ਹਨ ਮੋਟਰ ਚੱਲ ਨਹੀਂ ਜਾਈ ਦੇ ਅੱਜ ਹੱਦ ਦੀ ਪਾਣੀ ਵੀ ਨਾਲ ਬਹੁਤ ਔਖੀਆਂ ਸੀ ਸਰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਹਨਾ ਬਾਦੂ ਘਟੂ ਗੱਲ ਮੈਂ ਕਰਨੀ ਨਿਗੀ ਮੈਂ ਜਿਹੜੀਆਂ ਕੋਈ ਸਚਾਈ ਵਾਲੀਆਂ ਗੱਲਾਂ ਉਹ ਪੰਜਾਂ ਅਲਸੋਂ ਦੱਸ ਦੇਣਾ ਸਰ ਗੱਲ ਇਦਾਂ ਗੀ ਵੀ ਇਹ ਅੱਜ ਤੋਂ ਪਹਿਲਾਂ ਤਿੰਨ ਵਾਰ ਮੋਟਰ ਮੱਚੀ ਠੀਕ ਆ ਇਹ ਕਦੇ ਉਹਦੀ ਸਾਫਟ ਟੁੱਟ ਜਾਂਦੀ ਆ ਦੇਖੋ ਇਹ ਮਿਸਤਰ ਗਾ ਨੂੰ ਪਤਾ ਵੀ ਕੀ ਹੋਣਾ ਇਹਦਾ ਹਨਾ ਅਸੀਂ ਤਾਂ ਲੋਡ ਕਰਾਉਣ ਵਾਲਿਆਂ ਜਾਂ ਪੈਸੇ ਲਾ ਦਾਂਗੇ ਭਾਈ ਜਦੋਂ ਤਿੰਨ ਚਾਰ ਵਾਰ ਇਹ ਉਹੀ ਇਹਨੂੰ ਕਹਿੰਦੇ ਵੀ ਨੁਕਸ ਪੈ ਗਿਆ ਜਦੋਂ ਇਹਨੂੰ ਕਹਿੰਨੇ ਲੋਪ ਵਾਲੇ ਕਾਲੇ ਨੂੰ ਸਾਨੂੰ ਤਾਂ ਕੀ ਇਹਦੇ ਬਾਰੇ ਮੋਟਰ ਬਾਰੇ ਕੀ ਪਤਾ ਜਿਹੜੇ ਬੰਦੇ ਬੰਦਿਆ ਜਾਂ ਇਹਨਾਂ ਨੂੰ ਹੀ ਪਤਾ ਇਹਦੇ ਬਾਰੇ ਨਾ ਵੀ ਕੀ ਪ੍ਰੋਬਲਮ ਆ ਇਹਨੂੰ ਹਨਾ ਇਹ ਉਹੀ 5000 ਇਹ ਲੈ ਲੈਣ ਦਾ ਕੜਾਈ ਪਵਾਈ ਦਾ 5 ਉੱਥੇ ਦਵਾਣ ਦਾਗਾ ਆ ਤੀਜੀ ਿਆਰ ਕੰਮ ਹੋ ਗਿਆ ਚਲ ਹੁਣ ਵੀ ਇਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹ ਹੋ ਗਿਆ ਉਦੋਂ ਵਾਜੀ ਦੇਖੋ ਹਨਾ ਬਿਸ਼ਕਰਮਾਂ ਦਾ ਕਰਕੇ ਕੰਮ ਨਹੀਂ ਕਰਦੇ ਮਿਸਤਰੀ ਹੁਣ ਬਿਸ਼ਕਰਮਾਂ ਦਾ ਅੱਜ ਭੋਗ ਪਿਆ ਮੈਂ ਭੋਗ ਤੀਆਂ ਆਇਆ ਮੈਂ ਕਿਹਾ ਵੀ ਚਲੋ ਮੋਟਰ ਪਵਾ ਦਿੰਨੇ ਆਪਾਂ ਨਾ ਤਾਂ ਆਈ ਕਹਿੰਦੇ ਆ ਵੀ ਭਾਈ ਤੂੰ ਚਲਾ ਲ ਨਾ ਆਈਂ ਕਹਿੰਦੇ ਆ ਮੋਟਰ ਵੀ ਨਹੀਂ ਪਾਉਣ ਦਿੰਦੇ ਫਿਰ ਮੈਂ ਕਿਧਰ ਜਾਵਾਂ ਮੈਂ ਤਾਂ ਸਾਨੇ ਵਿਚਾਲੇ ੜਿਆ ਮੈਂ ਤਾਂ ਲਿਖ ਕੇ ਦੇਣਾ ਮੈਂ ਕੀ ਕਰਨਾਗਾ ਇਹ ਬਾਰਡਰ ਬਾਕਸ ਦਾ ਚਲਾ ਕੇ ਚਲੋ ਲੋਕ ਚਲਾਉਣ ਜਾਂ ਨਾ ਚਲਾਉਣ ਸਰਕਾਰ ਚਲਾਵੇ ਸਰਕਾਰ ਸਾਨੂੰ ਮਜਬੂਰ ਕਰਦੀ ਆ ਵੀ ਤੁਸੀਂ ਚਲਾਓ ਭਾਈ ਮੈਂ ਕਿਹਾ ਮੈਂ ਸਾਨੂੰ ਕਹਿੰਦਾ ਕੇ ਤੁਸੀਂ ਮੈਂ ਕਹਿੰਦੇ ਤੇ ਲਿਆਂਦਾ ਹੁਣ ਧਿਆਨ ਦੇ ਵਿੱਚ ਹਾਂਜੀ ਹਾਂਜੀ ਮੈਂ ਤੜਕੇ ਦੇ ਘੜ ਤੋਂ ਘੜ 10 ਫੂਨ ਲਾਤੇ ਇਹਨਾਂ ਦੇ ਸਾਰਿਆਂ ਮਲਾਜ਼ਮਾਂ ਨੂੰ ਵੱਡਿਆਂ ਵੱਡਿਆਂ ਨੂੰ ਆਪਾਂ ਧਿਆਨ ਲਿਆਦਾ ਵੀ ਅਸੀਂ ਨਹੀਂ ਚਲਾ ਸਕਦੇ ਭਾਈ ਇਹਨੂੰ ਇਹਨੂੰ ਆਪ ਦੀ ਨੂੰ ਚਲਾਓ ਨਾ ਚਲਾਓ ਸਾਡੇ ਮੋਟਰ ਪਾ ਕੇ ਦਿਓ ਹੁਣ ਐਂ ਲਾ ਲਓ ਵੀ ਜਿਹੜੇ ਜਿਹੜੇ ਵਾਰਡਾਂ ਦੇ ਵਿੱਚ ਪਾਣੀ ਨਹੀਂ ਸੀਗਾ ਸਰ ਹੁਣ 9 ਮੋਟਰਾਂ ਲਵਾਈਆਂ ਮੈਂ ਹੈ 9 ਮੋਟਰਾਂ ਦੇ ਵਿੱਚੋਂ ਹਰ ਇੱਕ ਬੰਦਾ ਐਂ ਲਾ ਲਓ ਵੀ ਪਾਈਪਾਂ ਪਾ ਕੇ ਇੰਨਾ ਕੁ ਦਾ ਕੰਮ ਕਰ ਹੀ ਸਕਦਾ ਗਲੇ ਪਾਈਪਾਂ ਪਾ ਕੇ ਆਪਾਂ ਪਾਣੀ ਘਰੇ ਨੂੰ ਲੈ ਜੀਏ ਹੁਣ ਸਰ ਮੇਰੇ ਤਾਂ ਟੈਂਕੀ ਵੀ ਲੈ ਬਾਰ ਚ ਕਢਾਈ ਗਈ ਆ ਮੈਂ ਕਹਿੰਦਾ ਵੀ ਆਹ ਟੈਂਕੀ ਪਾਣੀ ਭਰ ਕੇ ਦੱਸੋ ਬਈ ਕਿੱਥੇ ਚਾਹੀਦਾ ਛੱਡੇ ਆਉਣੇ ਹੋਰ ਮੈਂ ਕੀ ਕਰਾਂ ਹੁਣ ਕੋਸ਼ਿਸ਼ ਕਰੋਗੇ ਤੁਸੀਂ ਹਾਂਜੀ ਮੈਂ ਦੇਖੋ ਜੀ ਮੈਂ ਤਾਂ ਮੋਟਰ ਪਵਾਉਣ ਨੂੰ ਅੱਜ ਵੀ ਤਿਆਰ ਹਾਂ ਇਹ ਹੁਣ ਕਹਿੰਦੇ ਮੈਨੂੰ ਵੀ ਤੂੰ ਬਾਰਡਰਬਾਕ ਛੱਡ ਫਿਰ ਉਹ ਆਪਦੇ ਹਿਸਾਬ ਨਾਲ ਪਹੁੰਚਣਗੇ ਮੈਂਕਮੇ ਵਾਲੇ ਹੁਣ ਜਿਹੜੇ ਇਹ ਇਹ ਲੋਪਾ ਵਾਲਾ ਘਾਲ ਅੱਜ ਤਹ ਐਂ ਬੋਲਦਾਗਾ ਇਹਦਾ ਕੀ ਹੈ ਜੀ ਹੁਣ ਕੀ ਪਤਾ ਇਹੀ ਮਚਾਉਂਦਾ ਹੋਵੇ ਸਾਨੂੰ ਤਾਂ ਇਹਦੀ ਦੀ ਸ਼ੱਕ ਆ ਗਈ ਕੋ ਜਦੋਂ ਇਹਨੂੰ ਹੀ ਪਤਾ ਹੁੰਦਾ ਸਭ ਤੋਂ ਪਹਿਲਾਂ ਇਹੀ ਦੱਸਦਾ ਹੁੰਦਾ ਵੀ ਮੋਟਰ ਮਚ ਗਈ ਜਾਂ ਹੋ ਗਿਆ ਮੋਟਰ ਦਾ ਮੋਟਰ ਹੁਣ 1 ਮਹੀਨੇ ਦੇ ਵਿੱਚ ਹੀ ਦਸ ਦਾ ਆ ਰਹੀ ਥੋੜਾ ਮਚਦੀ ਹੁੰਦੀ ਆ ਕਿੰਨਾ ਖਰਚਾ ਚਾਹਣਾ ਕਿਹਨਾ ਖਰਚਾ 10000 ਰੁਪਏ ਆ ਜਾਂਦਾ ਜੀ ਹੁਣ ਪਹਿਲਾਂ ਦੀ ਸਾਬਟ ਬਰਨਾਲੇ ਉਸਮਾਨ ਲਿਆ ਇਹਦੇ ਬੈਰੂng ਬੂਰੰਗ ਪਤਾ ਨਹੀਂ ਪਹਿਲੀ ਏਰ ਕਿਵੇਂ ਪਾਈ ਦੂਜੇ ਦਿਨ ਹੀ ਉਹਦੀ ਟੁੱਟ ਗਈ ਫਿਰ ਸਾਫਟ ਕਹਿੰਦੇ ਇਹਦਾ ਤਾਂ ਦਿਨ ਉੱਥੇ ਪੁੱਛਿਆ ਮਿਸਤਰੀਆਂ ਤੋਂ ਉਹ ਕਹਿੰਦੇ ਇਹਨਾਂ ਨੇ ਥੱਲੇ ਵਾਲਾ ਇਹਦਾ ਇੱਕ ਲੋਕ ਜਿਹਾ ਹੁੰਦਾ ਕਹਿੰਦੇ ਉਹ ਨਹੀਂ ਇਹਨਾਂ ਨੇ ਸਹੀ ਲਾਇਆ ਹੁਣ ਕਸੂਰ ਇਹਨਾਂ ਚ ਨਿਕਲਦਾ ਮੇਰੇ ਚ